ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਪੰਜਾਬੀ ਇਲੈਕਟਿੱਵ ਪੰਜਾਬੀ ਸਾਹਿਤ ਦੇ ਆਪਾਂ previous_year_question_paper ਲੈ ਕੇ ਆਏ ਹਾਂ ਤੇ ਨਾਲ ਦੀ ਨਾਲ ਮਾਡਲ ਟੈਸਟ ਪੇਪਰ, ਤੇ ਆਪਾਂ ਤੁਹਾਡੇ ਐਗਜ਼ਾਮ ਦੀ ਜਿਹੜੀ ਕਿ ਬੈਸਟ ਤਿਆਰੀ ਕਰਵਾਵਾਂਗੇ। ਹਰ ਇੱਕ ਐਗਜ਼ਾਮ ਦੇ ਤੁਹਾਡੇ ਲਈ previous_year_question_paper ਤੇ ਮਾਡਲ ਟੈਸਟ ਪੇਪਰ ਲੈ ਕੇ ਆਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਇਸ ਦੇ ਵਿੱਚ ਥਰਡ ਸਮੈਸਟਰ ਦੇ ਆਪਾਂ 2021-22 ਦੇ ਵਿੱਚ ਜਿਹੜੇ ਰੀਪੇਅਰ ਦੇ ਪ੍ਰਾਈਵੇਟ ਵਾਲਿਆਂ ਦਾ ਉਹ ਐਗਜ਼ਾਮ ਹੋਏ ਸੀ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ 23 ਵਾਲਾ ਵੀ ਤੇ previous_year_question_paper। ਤੇ ਇਹ ਵਾਲੀ ਵੀਡੀਓ ਸਟੂਡੈਂਟਸ ਆ ਜਿਹੜੀ ਕਿ ਰੈਗੂਲਰ ਸਟੂਡੈਂਟਸ, ਪ੍ਰਾਈਵੇਟ ਸਟੂਡੈਂਟਸ ਤੇ ਡਿਸਟੈਂਸ ਐਜੂਕੇਸ਼ਨ ਸਟੂਡੈਂਟਸ ਲਈ ਇੰਪੋਰਟੈਂਟ ਆ, ਤੇ ਜਿਹੜੇ ਬੱਚੇ ਨੇ ਰੀਪੇਅਰ ਆਈ ਉਹਨਾਂ ਲਈ ਵੀ ਇੰਪੋਰਟੈਂਟ ਹੈ ਇਹ। ਹਾਂਜੀ, ਜਿਹੜੇ ਤਾਂ ਸਟੂਡੈਂਟਸ ਰੈਗੂਲਰ ਆਪਣੇ ਐਗਜ਼ਾਮ ਦੇਣਗੇ ਉਹਨਾਂ ਦਾ 75 ਦਾ ਐਗਜ਼ਾਮ ਹੋਣਾ, ਜਿਹਦੇ ਵਿੱਚ 26 ਵਾਲਾ ਪਾਸ ਆ, ਤੇ ਜਿਹੜੇ ਪ੍ਰਾਈਵੇਟ ਅਤੇ ਡਿਸਟੈਂਸ ਐਜੂਕੇਸ਼ਨ ਵਾਲੇ ਨੇ ਉਹਨਾਂ ਦਾ 100 ਮਾਰਕਸ ਦਾ ਪੇਪਰ ਹੋਣਾ, ਜਿਹਦੇ ਵਿੱਚੋਂ 35 ਮਾਰਕਸ ਲੈਣੇ ਨੇ ਪੇਪਰ ਨੂੰ ਪਾਸ ਕਰਨ ਲਈ। ਹਾਂਜੀ, ਸਭ ਤੋਂ ਪਹਿਲਾਂ ਹੋਣਗੇ ਜਿਹੜੀ ਕਿ ਇਹ 21 ਵਾਲਾ ਪ੍ਰਸੰਗ ਸਹਿਤ ਵਿਆਖਿਆ, ਦੋ ਦੇ ਵਿੱਚੋਂ ਤੁਸੀਂ ਇੱਕ ਕਰਨੀ ਹੋਊਗੀ। ਇੱਕ ਨੁਕਤੇ ਵਿੱਚ ਗੱਲ ਮੁੱਕਦੀ ਹੈ, ਫੜ ਨੁਕਤਾ ਛੋੜ ਹਿਸਾਬਾਂ ਨੂੰ, ਕਰ ਦੂਰ ਕੁਫਰ ਦਿਆਂ ਬਾਬਾਂ ਨੂੰ, ਠੀਕ ਹੈ। ਤੇ ਸੱਸੀ ਹਾਰ ਸ਼ਿੰਗਾਰ ਉਤਾਰ ਸੁੱਟੇ, ਅੱਗ ਲਾਉਂਦੀ ਏ ਸੂਹੇ ਸਾਲੂਆਂ ਨੂੰ, ਜਿਸ ਸੇਜ 'ਤੇ ਸੌਂਦਾ ਸੀ ਯਾਰ ਮੇਰਾ, ਸੀਨੇ ਘੁੱਟਦੀ ਲੇਫ ਨਿਹਾਲੀਆਂ। ਤੇ ਅੱਗੇ ਹੈਗਾ ਚਮਕੀ ਆਣ ਦੁਪਹਿਰਾਂ ਵੇਲੇ, ਗਰਮੀ ਗਰਮੀ ਗਰਮ ਬਹਾਰੇ। ਤਿੰਨ ਦੇ ਵਿੱਚੋਂ ਕੋਈ ਇੱਕ ਦਾ ਕਰਨਾ ਹੋਊਗਾ ਤੁਸੀਂ ਪ੍ਰਸੰਗ ਸਹਿਤ ਵਿਆਖਿਆ। ਤੇ ਇਹ ਵੀ ਆਪਾਂ ਨੇ ਵੀਡੀਓ ਅਪਲੋਡ ਕੀਤੀ ਹੋਈ ਵੀ ਕਿਹੜੇ ਦੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ, ਕਿਹੜੇ ਦੀ ਛੱਡਣੀ ਹੈ ਤੁਸੀਂ, ਕਿਉਂਕਿ ਜਿਹੜੀ ਤੁਹਾਡੀ ਪਲੇਲਿਸਟ ਬਣੀ ਹੋਈ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ ਪਲੇਲਿਸਟ BA semester third ਦੀ, ਜਿਹਦੇ ਵਿੱਚ ਸਾਰੇ ਟੌਪਿਕਸ ਕਵਰ ਨੇ। ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰ, ਚਲੋ ਠੀਕ ਹੈ। BA semester third Punjabi University Patiala. ਉਸ ਤੋਂ ਬਾਅਦ ਹਾਂਜੀ ਵਿਸ਼ਾ ਵਸਤੂ ਹੈਗਾ ਮੇਰੀ ਬੁੱਕਲ ਦੇ ਵਿੱਚ ਚੋਰ, ਹੀਰ ਵਾਰਿਸ ਜਾਂ ਸੋਹਣੀ ਮਾਹੀਵਾਲ, ਤਿੰਨ ਆਉਣਗੇ, ਤਿੰਨਾਂ ਚੋਂ ਇੱਕ ਕਰਨਾ ਹੋਊਗਾ, ਜਾਂ ਫਿਰ ਤੁਹਾਨੂੰ ਕਿਸੇ ਵੀ ਜਿਹੜਾ ਸਾਹਿਤਕਾਰ ਆ ਉਹਦਾ ਯੋਗਦਾਨ ਪੁੱਛਿਆ ਜਾਊਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਬੀ ਸਾਹਿਤ ਲਈ ਕੀ ਯੋਗਦਾਨ ਦਿੱਤਾ, ਇਹਦੇ ਬਾਰੇ ਜਾਣਕਾਰੀ ਦੇਣੀ ਆ। ਤੇ ਵਿਸ਼ਾ ਵਸਤੂ ਕਹਾਣੀ ਹੈਗੀ ਆ ਗੁੱਡ ਡੀਲ ਜਾਂ ਹਵਾ, ਇਹਨਾਂ ਦੋਨਾਂ 'ਚੋਂ ਇੱਕ ਦਾ ਵਿਸ਼ਾ ਵਸਤੂ ਲਿਖਣਾ, ਜਾਂ ਫਿਰ ਅਜਮੇਰ ਸਿੱਧੂ ਦੀ ਕਹਾਣੀ ਕਲਾ ਤੇ ਪੰਜਾਬੀ ਕਹਾਣੀ ਲਈ, ਮਤਲਬ ਕਿ ਕਹਾਣੀਕਾਰਾਂ ਦਾ ਯੋਗਦਾਨ ਵੀ ਪੁੱਛਿਆ ਜਾਊਗਾ ਤੁਹਾਨੂੰ, ਤੇ ਨਾਲ ਕਹਾਣੀ ਦਾ ਵਿਸ਼ਾ ਵਸਤੂ ਵੀ, ਤਾਂ ਤੁਸੀਂ ਕਹਾਣੀ ਦੇ ਵਿਸ਼ਾ ਵਸਤੂ ਕਰ ਲਓ ਯਾਦ। ਅੱਗੇ ਹੈਗਾ ਪੰਜਾਬੀ ਦੀਆਂ ਅਧਿਆਤਮਕ ਵਾਰਾਂ 'ਤੇ ਨੋਟ ਲਿਖਣਾ ਜਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ 'ਤੇ ਵਿਸ਼ੇ 'ਤੇ ਕਲਾ ਪੱਖੋਂ ਨੋਟ ਦੱਸਣਾ, ਇਹ ਵੀ ਆਪਾਂ ਨੇ ਚੈਨਲ 'ਤੇ ਕਰਵਾਏ ਹੋਏ ਨੇ। ਤੇ ਹਾਂਜੀ ਅੱਗੇ ਹੈਗਾ ਤੇ ਇਹ ਸਾਰੇ ਇਹ ਵੀ ਆਲੋਚਨਾਤਮਕ 25 ਆਲੋਚਨਾਤਮਕ ਸਿਧਾਂਤ ਸਾਰੇ ਕਰਵਾਏ ਹੋਏ ਨੇ। ਵਿਰੇਚਨ ਕੀ ਆ, ਰੋਮਾਂਸਵਾਦ ਕੀ ਆ, ਪ੍ਰਤੀਕ ਕੀ ਆ, ਮਿੱਥ ਕੀ ਆ, ਠੀਕ ਹੈ। ਤੇ ਅੱਗੇ ਹੈਗੇ ਨੇ ਸ਼ਾਰਟ ਕੁਐਸਚਨਸ, ਤੁਸੀਂ ਇਹਨਾਂ ਨੂੰ ਰੀਡ ਕਰ ਲੈਣਾ, ਠੀਕ ਹੈ, ਕਿਉਂਕਿ ਜੇ ਆਪਾਂ ਸ਼ਾਰਟ ਕੁਐਸਚਨ ਰੀਡ ਕਰਨ ਲੱਗੇ ਤਾਂ ਵੀਡੀਓ ਲੰਬੀ ਹੋ ਜਾਊਗੀ ਫਿਰ।
ਅੱਗੇ ਹੈਗਾ 2022 ਦੇ ਵਿੱਚ ਫੈਬ 'ਚ ਹੋਇਆ ਸੀ ਜਿਹੜਾ। ਹਾਂਜੀ, ਵਿਸ਼ਾ ਵਸਤੂ ਚੰਡੀ ਦੀ ਵਾਰ ਕਾਫੀਆਂ ਸੱਸੀ ਪੁੰਨੂ, ਚੰਡੀ ਦੀ ਵਾਰ ਕਾਫੀਆਂ ਸੱਸੀ ਪੁੰਨੂ। ਅਤੇ ਕਾਵਿ ਟੋਟੇ ਹੈਗੇ ਨੇ ਕੂਕੇ ਮਾਰ ਹੀ ਮਾਰ ਅਤੇ ਪਕੜ ਸ਼ਮਕਾ, ਪਰੀ ਆਦਮੀ 'ਤੇ ਕਹਿਰਵਾਨ ਹੋਈ, ਰਾਂਝੇ ਉੱਠ ਕੇ ਆਖਿਆ ਵਾਹ ਸੱਜਣਾ, ਹੀਰ ਹੱਸ ਕੇ ਮਿਹਰਬਾਨ ਹੋਈ। ਪਹਿਲਾਂ ਰਾਜੇ ਦੇ ਖੂਨ ਦਾ ਲਾਏ ਟਿੱਕਾ, ਪਿੱਛੋਂ ਦਿੱਤੀਆਂ ਸੱਤ ਪ੍ਰਦਖਣਾਈ। ਠੀਕ ਹੈ। ਅਤੇ ਅੱਗੇ ਹੈਗਾ ਦੱਸ ਗੱਲ ਕਾਈ ਕਿਉਂ ਨਾ ਗੱਲ ਲਾਈ, ਤੈਨੂੰ ਰਹੀ ਬੁਲਾ ਚੱਲਾ ਚੱਲਾ ਸਾਈ ਸਾਈਂ, ਮੇਰੇ ਸ਼ਾਹੂ ਸੋਹੰਦੇ ਮਿਲੀ ਮੱਛਲੀ ਨੂੰ, ਕੁੰਡੀ ਘੱਤ ਕੇ ਲਿਓ ਫਸਾ ਸਾਈਂ। ਅੱਗੇ ਕਹਾਣੀ ਦਾ ਸਾਰ, ਹਵਾ, ਗੁੱਡ ਡੀਲ ਜਾਂ ਨਸਲਵਾਦ, ਮਤਲਬ ਕਿ ਗੁੱਡ ਡੀਲ ਵਾਲੀ ਬਹੁਤ ਇੰਪੋਰਟੈਂਟ ਕਹਾਣੀ ਆ, ਤੁਸੀਂ ਦੇਖਿਓ ਹਰ ਇੱਕ ਦੇ ਵਿੱਚ ਆਈ ਹੋਈ ਆ। ਅੱਗੇ ਹੈਗੇ ਨੇ ਸੰਕਲਪ, ਇਹਨਾਂ ਇਹ ਆਪਣੇ ਸਾਰੇ ਸੰਕਲਪ ਕਰਵਾਏ ਹੋਏ ਨੇ, ਰੋਮਾਂਸਵਾਦ ਕੀ ਆ, ਮਿੱਥ ਕੀ ਆ, ਸੰਰਚਨਾ ਕੀ ਆ, ਬਿੰਬ ਕੀ ਨੇ। ਅਤੇ ਅੱਗੇ ਹੈ ਵਾਰ ਦੀ ਪਰਿਭਾਸ਼ਾ ਦਿਓ, ਵਾਰ ਕਾਵਿ ਦੀ ਪ੍ਰਕਿਰਤੀ, ਵਾਰ ਕਾਵਿ ਨੂੰ ਪਰਿਭਾਸ਼ਿਤ, ਠੀਕ ਹੈ, ਅਤੇ ਇਹਦਾ ਵਿਕਾਸ। ਅਤੇ ਅੱਗੇ ਸ਼ਾਰਟ ਕੁਐਸਚਨਸ ਨੇ, 15 ਆਉਣਗੇ 2 2 ਮਾਰਕਸ ਦੇ, ਅਤੇ ਪ੍ਰਾਈਵੇਟ ਅਤੇ ਡਿਸਟੈਂਸ ਐਜੂਕੇਸ਼ਨ ਲਈ ਇਹ 20 ਹੋਣਗੇ। ਠੀਕ ਹੈ। ਹਾਂਜੀ, ਅੱਗੇ ਨੈਕਸਟ ਹੈ, ਇਹਦੇ ਵਿੱਚ ਵਿਸ਼ਾ ਵਸਤੂ ਪੁੱਛੇ ਹੋਏ ਨੇ, ਬਾਰਾਂਮਾਂਹ ਹੀਰ ਰਾਂਝਾ ਲੈਲਾ ਮਜਨੂੰ। ਠੀਕ ਹੈ। ਅਤੇ ਉਸ ਤੋਂ ਅੱਗੇ ਪ੍ਰਸੰਗ ਸਹਿਤ ਵਿਆਖਿਆ। ਨਾ ਮੈਂ ਅੰਦਰ ਵੇਦ ਕਿਤਾਬਾਂ, ਨਾ ਵਿੱਚ ਭੰਗਾਂ ਨਾ ਸ਼ਰਾਬਾਂ, ਨਾ ਵਿੱਚ ਰਿੰਦਾਂ ਮਸਤ ਖੁਰਾਬਾਂ, ਨਾ ਵਿੱਚ ਜਾਗਣ ਨਾ ਵਿੱਚ ਸੌਣ, ਬੁੱਲ੍ਹਾ ਕੀ ਜਾਣੇ ਮੈਂ ਕੌਣ। ਸੱਸੀ ਆਣ ਡਿੱਠਾ ਵਿੱਚ ਨੀਂਦਰ ਹੋਤ ਬੇਹੋਸ਼ ਯੂ ਖਾਬੋਂ, ਸੂਰਜ ਵਾਂਗ ਸ਼ੁਆ ਹੁਸਨ ਦੀ ਬਾਹਰ ਪਵਸੂ ਨਿਕਾਬੋਂ। ਯੂਸਫ ਆਖੇ ਇਹ ਗੱਲ ਕਰਦਿਆਂ ਸ਼ਰਮ ਨਾ ਆਵੇ ਤੈਨੂੰ, ਕੋਈ ਭੁੱਲ ਜੋ ਕਰਦੇ ਕਾਮੀ ਕੰਮ ਦੀ ਦੱਸੋ ਮੈਨੂੰ। ਅਤੇ ਹਾਂਜੀ, ਅੱਗੇ ਕਹਾਣੀ ਦਾ ਸਾਰ, ਪਾਣੀ ਦੀਆਂ ਲੀਕਾਂ, 2 ਮਿੰਟ ਹੋਰ ਰੁਕ ਜਾ, ਇਕਬਾਲ ਹੁਸੈਨ ਮੋਇਆ ਨਹੀਂ। ਅਤੇ ਸੰਕਲਪ ਕਲਾਸਿਕਵਾਦ, ਯਥਾਰਥਵਾਦ, ਬਿੰਬ, ਸ਼ੈਲੀ। ਵਾਰ ਕਾਵਿ ਬਾਰੇ ਦੱਸ ਦਿਓ, ਇਹਦੇ ਵਿਕਾਸ 'ਤੇ ਨੋਟ ਲਿਖਣਾ, ਵਾਰ ਕਾਵਿ ਦੀ ਪ੍ਰਕਿਰਤੀ। ਅਤੇ ਅੱਗੇ ਸ਼ਾਰਟ ਕੁਐਸਚਨਸ ਨੇ। ਮੋਸਟਲੀ ਤੁਹਾਡਾ ਇਹ ਟੋਪਿਕ ਆਪਣੇ ਕਵਰ ਕੀਤੇ ਹੋਏ ਨੇ, ਜਿਹੜੇ ਰਹਿੰਦੇ ਨੇ ਆਪਾਂ ਜਲਦ ਅਪਲੋਡ ਕਰਾਂਗੇ। ਠੀਕ ਹੈ। ਹਾਂਜੀ, ਅੱਗੇ ਹੈਗਾ 2022 ਦੇ ਵਿੱਚ ਜਿਹੜਾ ਪ੍ਰਾਈਵੇਟ ਸਟੂਡੈਂਟਸ ਦਾ ਹੋਇਆ ਸੀ, ਡਿਸਟੈਂਸ ਐਜੂਕੇਸ਼ਨ ਵਾਲਿਆਂ ਦਾ। ਚੰਡੀ ਦੀ ਵਾਰ, ਹੀਰ ਰਾਂਝਾ, ਡਿਊਡਾ, ਠੀਕ ਹੈ। ਵਿਸ਼ਾ ਵਸਤੂ ਜਾਂ ਸਾਰ, ਅੱਗੇ ਪ੍ਰਸੰਗ ਸਹਿਤ ਵਿਆਖਿਆ। ਓੜਕ ਖੌਫ ਉਤਾਰਨ ਜੋਗੀ ਬਾਤ ਕਹੀ ਮਨ ਭਾਈ, ਕਾਮਲ ਇਸ਼ਕ ਸੱਸੀ ਨੂੰ ਹੋਸੀ ਹੋਵਕ ਜਦੋਂ ਸਿਆਣੀ, ਠੀਕ ਹੈ। ਕਹੇ ਜ਼ੁਲੇਖਾ ਹੁਸਨ ਹੁਕਮ ਜੇ ਮੰਨੇ ਰੱਬ ਤੇਰੇ ਨੂੰ ਮੰਨਸਾਂ, ਤੇਰੇ ਵਾਂਗ ਇਬਾਦਤ ਕਰਸਾਂ ਬੁੱਤ ਆਪਣਾ ਚਾ ਭੰਨਸਾਂ। ਮਹਾਂਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਕੇ ਮੁਲਕ ਰਲਾ ਗਿਆ। ਅੱਗੇ ਕਹਾਣੀ ਦਾ ਸਾਰ ਜਾਂ ਵਿਸ਼ਾ ਵਸਤੂ, ਪਾਣੀ ਦੀਆਂ ਲੀਕਾਂ, ਮਰਿਆ ਨਹੀਂ ਜਾਂਦਾ, ਹੱਡਾਂ ਰੋੜੀ। ਤੇ ਸੰਕਲਪ, ਅਨੁਕਰਨ, ਕਲਾਸਿਕਵਾਦ, ਮਿੱਥ, ਸੰਰਚਨਾ। ਵਾਰ ਕਾਵਿ ਦੇ ਨਿਕਾਸ ਤੇ ਵਿਕਾਸ ਤੇ ਨੋਟ ਲਿਖਣਾ। ਵਾਰ ਕਾਵਿ ਦੀ ਵਾਰ ਦੀ ਪਰਿਭਾਸ਼ਾ ਤੇ ਇਸ ਦੀ ਪ੍ਰਕਿਰਤੀ ਤੇ ਨੋਟ ਲਿਖਣਾ। ਅੱਗੇ ਸ਼ਾਰਟ ਕੁਐਸਚਨਸ ਨੇ। ਅੱਗੇ ਸ਼ਾਰਟ ਕੁਐਸਚਨਸ ਨੇ ਇਹ ਸਾਰੇ 20। ਹਾਂਜੀ, ਨੈਕਸਟ 2021 22 ਵਾਲਾ ਹੋ ਗਿਆ, ਹੁਣ ਆਪਾਂ 3 ਵਾਲਾ ਦੇਖਦੇ ਹਾਂ। ਅੱਗੇ 2023 ਦੇ ਵਿੱਚ ਜਿਹੜਾ ਹੋਇਆ ਸੀ, ਵਾਰਾਮਾ ਬੁੱਲ੍ਹੇ ਸ਼ਾਹ ਦਾ, ਹੀਰ ਰਾਂਝਾ ਹੀ ਵਾਰਿਸ ਸ਼ਾਹ, ਲੈਲਾ ਮਜਨੂੰ, ਫਜ਼ਲ ਸ਼ਾਹ, ਇਹਨਾਂ ਦਾ ਕਵਿਤਾ ਦਾ ਵਿਸ਼ਾ ਵਸਤੂ ਜਾਂ ਸਾਰ ਲਿਖਣਾ। ਤੇ ਅੱਗੇ ਹੈਗੇ ਨੇ ਕਾਵਿ ਟੁਕੜੇ ਦੀ ਪ੍ਰਸੰਗ ਸਹਿਤ ਵਿਆਖਿਆ ਕਾਵਿ ਟੋਟੇ ਦੀ। ਨਾ ਮੈਂ ਅੰਦਰ ਵੇਦ ਕਿਤਾਬਾਂ, ਨਾ ਵਿੱਚ ਭੰਗਾਂ ਨਾ ਸ਼ਰਾਬਾਂ, ਨਾ ਵਿੱਚ ਰਿੰਦਾਂ ਮਸਤ ਖੁਰਾਬਾਂ, ਠੀਕ ਹੈ। ਤੇ ਹਾਂਜੀ, ਅੱਗੇ ਨੈਕਸਟ ਇੱਕ ਹੋਰ ਮਾਡਲ ਟੈਸਟ ਨਾ, ਆਪਣਾ ਪ੍ਰੀਵੀਅਸ ਐਗਜ਼ਾਮ ਇੱਕ ਹੋਰ। ਹਾਂਜੀ, ਸੱਸੀ ਹਾਸ਼ਮ ਦਾ ਸਾਰ ਜਾਂ ਚੰਡੀ ਦੀ ਵਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਦਾ ਵਿਸ਼ਾ ਵਸਤੂ ਤੇ ਵਾਰਿਸ ਸ਼ਾਹ ਦੀ ਕਿੱਸਾਕਾਰੀ ਦੀਆਂ ਵਿਸ਼ੇਸ਼ਤਾਵਾਂ ਦੱਸ ਦਿਓ, ਪੰਜਾਬੀ ਸਾਹਿਤ ਵਿੱਚ ਯੋਗਦਾਨ ਇਹਨਾਂ ਦਾ। ਤੇ ਅੱਗੇ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ। ਪਹਿਲਾਂ ਰਾਜੇ ਨੇ ਖੂਨ ਦਾ ਲਾਇਆ ਟਿੱਕਾ, ਠੀਕ ਹੈ। ਤੁਸੀਂ ਦੇਖੋ ਵੀ ਕਿੰਨੇ ਰਿਪੀਟ ਹੁੰਦੇ ਨੇ, ਪ੍ਰੀਵੀਅਸ ਐਗਜ਼ਾਮ ਕਰਨ ਦਾ ਹੀ ਫਾਇਦਾ ਹੁੰਦਾ। 27 ਮੀਲ ਕਹਾਣੀ ਦਾ ਸਾਰ ਜਾਂ ਗਰਾਊਂਡ ਜ਼ੀਰੋ, ਕੁਲਵੰਤ ਸਿੰਘ ਵਿਰਕ ਜਾਂ ਗੁਰਦੇਵ ਸਿੰਘ ਰੁਪਾਣਾ ਦਾ ਯੋਗਦਾਨ। ਸੰਕਲਪ ਵਿਰੇਚਨ, ਕਲਾਸਿਕਵਾਦ, ਮਿੱਥ, ਸੱਸਾ ਪ੍ਰਤੀਕ ਹੈ। ਤੇ ਵਾਰ ਕਾਵਿ ਤੋਂ ਕੀ ਭਾਵ ਆ, ਪੰਜਾਬੀ ਵਾਰ ਕਾਵਿ ਦੀਆਂ ਪ੍ਰਕਿਰਤੀ ਤੇ ਵਿਸ਼ੇਸ਼ਤਾਵਾਂ। ਇਹ ਆਲਰੇਡੀ ਚੈਨਲ 'ਤੇ ਅਪਲੋਡ ਨੇ ਦੋਨੇ ਕੁਐਸਚਨ। ਤੁਸੀਂ ਜਿਹੜਾ ਤੁਹਾਨੂੰ ਨਹੀਂ ਚੀਜ਼ ਟੌਪਿਕ ਮਿਲਦਾ ਤਾਂ ਤੁਸੀਂ ਜਿਵੇਂ ਵਾਰ ਕਾਵਿ ਇੰਗਲਿਸ਼ ਦੇ ਵਿੱਚ ਟਾਈਪ ਕਰ ਲਿਆ ਕਰੋ, ਵਾਰ ਕਾਵਿ ਬਾਏ Toor study classes ਐਵੇਂ ਸਰਚ ਕਰ ਲਿਆ ਕਰੋ। ਸ਼ਾਰਟ ਕੁਐਸਚਨਸ ਨੇ। ਮਾਡਲ ਟੈਸਟ ਪੇਪਰ ਦੇਖਦੇ ਹਾਂ ਹੁਣ ਆਪਾਂ। ਹਾਂਜੀ, ਅੱਗੇ ਰਿਵੀਜ਼ਨ ਟੈਸਟ ਪੇਪਰ ਨੇ। Second model test paper. ਹਾਂਜੀ।
Third model test paper. Fourth model test paper, fourth ਹੈ ਇਹ ਮਾਡਲ ਟੈਸਟ ਪੇਪਰ। ਠੀਕ ਹੈ, ਅੱਗੇ fifth model test paper. Thanks.